ਥਾਣਾ ਜੰਡਿਆਲਾ ਦੀ ਪੁਲਿਸ ਵੱਲੋਂ ਫਿਰੋਤੀ ਗੈਂਗ ਦੇ ਪੰਜ ਦੋਸ਼ੀਆਂ ਨੂੰ ਚੌਵੀ ਘੰਟੇ ਅੰਦਰ ਕੀਤਾ ਗ੍ਰਿਫਤਾਰ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਇਨਫੋਰਮੇਸ਼ਨ ਆਈ ਹੈ ਕਿ ਉਹਦੇ ਵਿੱਚ ਇੱਕ ਚਾ- ਟਾਟਾ ਚਾਰ ਸੌ ਸੱਤ ਤੇ ਇੱਕ ਜੋ ਹੈ ਟਰੱਕ ਸ਼ਾਇਦ, ਉਹ ਅ, ਸਵੇਰੇ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ। ਐਸਐਚਓ ਚਾਟੀਵਿੰਡ ਮੌਕੇ ਤੇ ਆ ਤੇ ਇਸ ਦੇ ਨਾਲ ਹੀ ਜੋ ਅ, ਉੱਥੇ ਚੌਂਕੀ ਇੰਚਾਰਜ ਆ, ਉਹ ਵੀ ਮੌਕੇ ਤੇ ਹੈ। ਉਹ ਸਾਰੀ ਅਸੀਂ ਅਸੈਸਮੈਂਟ ਕਰ ਰਹੇ ਹਾਂ ਕਿ ਅਸਲ 'ਚ ਕਹਾਣੀ ਕੀ ਹੈ, ਕਿਉਂਕਿ ਕਈ ਚੀਜ਼ਾਂ ਦੀ ਉਹਦੇ 'ਚ ਵੈਰੀਫਿਕੇਸ਼ਨ ਦੀ ਲੋੜ ਹੈ। ਉਹ ਕਾਰਵਾਈ ਪ੍ਰੋਪਰ ਹੋਏਗੀ ਜੋ ਵੀ ਸਾਡੇ ਸਾਹਮਣੇ ਆਉਂਦੀ ਹੈ ਚੀਜ਼।
ਕਿੰਨੇ ਕੁ ਬੰਦਿਆਂ ਨੇ ਚੋਰੀ ਕੀਤੀ ਹੈ?
ਇਹ ਸਾਰੀ ਹਾਲੇ ਦੇਖ ਰਹੇ ਹਾਂ, ਤਾਂ ਇਨਫੋਰਮੇਸ਼ਨ ਹੀ ਆਈ ਹੈ ਨਾ ਜੀ, ਸਾਰੀ ਅਸੈਸਮੈਂਟ ਕਰ ਰਹੇ ਹਾਂ ਜੀ। ਮੇਰੇ ਧਿਆਨ 'ਚ ਹੈ, ਪ੍ਰੋਪਰ ਕਾਰਵਾਈ ਹੋਏਗੀ। ਇੱਕ ਵਾਰੀ ਅਸੀਂ ਅਸੈਸ ਕਰ ਲਈਏ ਜੀ ਕੀ ਹੈ।
ਮਾਮਲੇ ਦਰਜ ਹੈ ਕੋਈ ਇਦਾਂ ਦੇ ਫਿਰੌਤੀ ਮੰਗਣ ਦੇ ਜਾਂ ਕਿਸੇ ਗੈਂਗ ਨਾਲ ਸੰਬੰਧ ਰੱਖਦੇ?
ਨਹੀਂ, ਇਹਦੇ ਵਿੱਚੋਂ ਇੱਕ ਤਾਂ ਦੋ ਦੋ ਬੰਦੇ ਜੋ ਸਾਡੇ ਕੋਲ ਫਿਗਰ ਹੋਏ ਨੇ, ਉਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਉਹਨਾਂ ਦਾ ਹੈ। ਅਸੀਂ ਉਹ ਪੂਰੀ ਜਿਹੜੀ ਹੈ ਉਹ ਜਾਂਚ ਕਰ ਰਹੇ ਹਾਂ।
ਬਾਕੀ ਜਿਹੜੇ ਤਿੰਨ ਸੀ ਉਹ ਨਵੇਂ?
ਇਹ ਸਰ ਇੱਕ ਜਿਹੜਾ ਇਹ ਫੋਨ ਨਹੀਂ ਸੀ ਚੱਕਦੇ ਪਏ ਜਦੋਂ ਬਾਹਰ ਦੀਆਂ ਕਾਲਸ ਇਹਨੂੰ ਆ ਰਹੀਆਂ ਸੀ, ਜਦੋਂ ਉਹਨੂੰ ਥ੍ਰੈਟ ਕੀਤਾ ਗਿਆ ਕਿ ਤੁਸੀਂ ਅਹ, ਪਿਸਤੌਲ ਦੀ ਨੋਕ ਦੇ ਉੱਤੇ, ਤਾਂ ਉਦੋਂ ਵੀ ਉਹਨਾਂ ਨੇ ਫਿਰ ਸਿਰਫ ਉਹਨੂੰ ਪੈਸੇ ਦੇਣੇ ਮੰਨ ਲਏ, ਉਦੋਂ ਵੀ ਇਹ ਕੰਪਲੀਟ ਨਹੀਂ ਕਰਨਾ ਹੈ ਤੁਹਾਡੇ ਕੋਲ।
ਨਹੀਂ, ਉਹ ਉਦੋਂ ਤੱਕ ਇਹਨਾਂ ਨੇ ਕੁਝ ਨਹੀਂ ਕੀਤਾ। ਇਹ ਤਿੰਨ ਅਗਸਤ ਦੀ ਗੱਲ ਹੈ ਕਿ ਜਦੋਂ ਇਹਨਾਂ ਨੇ ਆ ਕੇ ਪੁਲਿਸ ਨੂੰ ਦੱਸਿਆ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ।
ਜਿਹੜਾ ਜਿਹੜਾ ਸਰ ਮੇਨ ਬੰਦਾ ਵਾ ਗੁਰਿੰਦਰ, ਇਹ ਪਹਿਲਾਂ ਕਿਸੇ ਗੈਂਗ ਦੇ ਨਾਲ ਹੈਗਾ ਸੀ? ਅਗਰ ਨਹੀਂ ਸੀ ਤਾਂ ਫਿਰ ਇਹਦਾ ਆਈਡੀਆ ਕਿਸ ਤਰ੍ਹਾਂ ਬਣਿਆ?
ਦੇਖੋ ਜੀ, ਇਹਨੂੰ ਇਹ ਸੀਗਾ ਕਿ ਡਾਕਟਰ ਸਾਹਿਬ ਦੀ ਦੁਕਾਨ ਵਧੀਆ ਚੱਲ ਰਹੀ ਹੈ, ਕਿਉਂਕਿ ਇਹ ਗੁਰਿੰਦਰ ਦੇ ਚਾਚਾ ਜੀ, ਉਹਨਾਂ ਦੀ ਦੁਕਾਨ ਜਿਹੜੀ ਹੈ ਉਹਦੇ ਵਿੱਚ ਇਹ ਆਪਣਾ ਡਾਕਟਰੀ ਦਾ ਪੇਸ਼ਾ ਚਲਾ ਰਹੇ ਨੇ, ਤਾਂ ਇਹਨੂੰ ਲੱਗਦਾ ਇਹਨਾਂ ਦੀ ਦੁਕਾਨ ਵਧੀਆ ਚੱਲਦੀ ਤੇ ਇਹਨਾਂ ਤੋਂ ਪੈਸੇ ਜਿਹੜੇ ਹੈ ਈਜ਼ੀਲੀ ਜਿਹੜਾ ਹੈ ਉਹ ਐਕਸਟੋਰਟ ਕੀਤੇ ਜਾ ਸਕਦੇ ਹੈ, ਤਾਂ ਉਹਨੇ ਉਹ ਪਲੈਨਿੰਗ ਜਿਹੜੀ ਹੈ ਉੱਥੇ ਬਣਾਈ ਸੀ।
ਆ ਜਿਹੜੇ ਤਿੰਨ ਬੰਦੇ ਸਨ ਜਿਹੜੇ ਨਵੇਂ, ਇਹਨਾਂ ਤੇ ਕੋਈ ਮਾਮਲਾ ਦਰਜ ਨਹੀਂ ਹੈ, ਪਹਿਲੀ ਵਾਰੀ ਕੀਤਾ ਇਹਨਾਂ ਨੇ?
ਇਹ ਇਹ ਇਹਨਾਂ ਦੇ ਖਿਲਾਫ ਜੋ ਹੈ ਅਜੇ ਅਸੀਂ ਸਾਡੀ ਤਫਤੀਸ਼ ਚੱਲ ਰਹੀ ਹੈ, ਅਜੇ ਤੱਕ ਇਹਨਾਂ ਦੇ ਖਿਲਾਫ ਕੋਈ ਜ਼ਿਆਦਾ ਨਹੀਂ ਸਾਹਮਣੇ ਆਈ ਹੈ।
ਤੇ ਸਰ, ਕੰਪਲੇਂਟ ਤੁਹਾਡੇ ਕੋਲ ਬਾਈ ਤਰੀਕ ਨੂੰ ਦਿੱਤੀ ਸੀ ਇਹਨਾਂ ਨੇ?
ਨਹੀਂ, ਤਿੰਨ ਤਰੀਕ ਨੂੰ।
ਤਿੰਨ ਨੂੰ ਦੇ ਦਿੱਤੀ ਸੀਗੀ।
ਤਿੰਨ। ਅਸੀਂ ਇਮੀਡੀਏਟਲੀ ਪਰਚਾ ਦਰਜ ਕਰਕੇ, ਕਿਉਂਕਿ ਮਾਮਲਾ ਸੰਗੀਨ ਸੀ, ਐਕਸਟੋਰਸ਼ਨ ਦਾ ਸੀ, ਤੇ ਕਿਉਂਕਿ ਇਹ ਜੋ ਲੋਕਲ ਲੋਕ ਨੇ ਇਹ ਅ, ਕਿਸੇ ਨਾ ਕਿਸੇ ਗੈਂਗਸਟਰ ਦੇ ਨਾਂ ਤੇ ਆਮ ਲੋਕਾਂ ਤੋਂ ਫਿਰੌਤੀਆਂ ਮੰਗ ਕੇ ਜੋ ਹੈ ਈਜ਼ੀ ਮਨੀ ਜਿਹੜੀ ਹੈ ਉਹਨੂੰ ਅ, ਜਿਹੜਾ ਹੈ ਪ੍ਰਾਪਤ ਕਰਦੇ ਸੀਗੇ।
ਤਿੰਨ।
ਸੋ ਇਹ ਜਿਹੜਾ ਹੈਗਾ ਇੱਕ ਲੋਕਲ ਗੈਂਗ ਹੈ, ਇਹ ਬਸਟ ਹੋਇਆ।
ਇਹ ਸਰ ਕਲੋਜ਼।
ਸਰ, ਇਹ ਜਿਹੜੇ ਦੋ ਬੰਦੇ ਆ ਜਿਹੜੇ ਅਰੈਸਟ ਕੀਤੇ ਗਏ, ਜਿਹੜੇ ਕਹਿੰਦੇ ਮੇਨ ਨੇ ਆਪਣਾ, ਜਿਹੜੇ ਪਹਿਲੇ ਮਾਮਲੇ ਦਰਜ ਆ, ਉਹ ਵੀ ਫਿਰੌਤੀ ਦੇ ਅਧੀਨ ਹੈ ਕਿ ਜਾਂ ਵੱਖ-ਵੱਖ ਹੋਰ ਵੱਖ-ਵੱਖ ਥਾਂ ਦੇ ਤਹਿਤ?
ਉਹ ਉਹ ਨਹੀਂ, ਇਹਨਾਂ ਦੇ ਅ, ਜੋ ਚੈੱਕ ਕੀਤਾ ਹੈ ਅਜੇ ਜਿਹੜਾ ਇੱਕ ਹਰਟ ਕੇਸਸ ਹੈਗੇ ਆ, ਹੋਰ ਲੜਾਈ ਝਗੜੇ ਦੇ, ਇਸ ਤਰ੍ਹਾਂ ਦੇ ਕੇਸਸ ਹੈ ਇਹਨਾਂ ਦੇ।
ਇਹ ਫਿਰੌਤੀ ਵਾਲਾ ਪਹਿਲਾ ਸੀ।
ਇਹ ਪਹਿਲਾ ਸੀ।
ਜਿਹੜੇ ਬਾਹਰਲੇ ਨੰਬਰਾਂ ਤੋਂ
ਬਾਕੀ ਅਸੀਂ ਚੈੱਕ ਕਰ ਰਹੇ ਹਾਂ, ਵੈਰੀਫਿਕੇਸ਼ਨ ਕਰ ਰਹੇ ਹਾਂ ਕਿ ਕਿਤੇ ਹੋਰ ਥਾਣੇ ਦੇ ਵਿੱਚ ਅ, ਨਾ ਇਹਨਾਂ ਦੇ ਖਿਲਾਫ ਕੋਈ ਇੱਦਾਂ।
ਸਰ, ਪਲੈਨਿੰਗ ਕਿਵੇਂ ਬਣਾਈ ਇਹਨਾਂ ਨੇ ਸਾਰਾ ਜੀ ਸਰ, ਕਿਵੇਂ ਉਹਨੂੰ ਟਾਰਗੇਟ ਕਿਵੇਂ ਕੀਤਾ ਇਹਨਾਂ ਨੇ?
ਸਰ ਜਿਹੜੀ
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਗੁਰਿੰਦਰ ਸਿੰਘ ਜੋ ਹੈ, ਇਹਨੇ ਇਹ ਕਿੰਗਪਿਨ ਹੈ। ਇਹਨੇ ਜੋ ਹੈ ਪਹਿਲਾਂ ਪਲੈਨਿੰਗ ਬਣਾਈ ਅ, ਰਮਨਦੀਪ ਸਿੰਘ ਰਮੇ ਨਾਲ ਰਲ ਕੇ।
ਤੇ ਇਹਨਾਂ ਦੋਨਾਂ ਨੇ ਪਲਾਨ ਕੀਤਾ ਕਿ ਡਾਕਟਰ ਸਾਹਿਬ ਤੋਂ ਜੋ ਹੈ, ਕਿਉਂਕਿ ਈਜ਼ੀ ਮਨੀ ਜਿਹੜਾ ਹੈ ਐਕਸਟੋਰਟ ਕਰ ਸਕਦੇ ਆ, ਇਹਨਾਂ ਨੇ ਉੱਥੇ ਪਲੈਨਿੰਗ ਬਣਾਈ। ਉਸ ਤੋਂ ਬਾਅਦ ਜੋ ਗੁਰਪ੍ਰੀਤ ਗੋਪੀ ਆ, ਉਹਨੂੰ ਇਨਵੋਲਵ ਕੀਤਾ ਗਿਆ ਕਿ ਤੂੰ ਬੰਦੇ ਹਾਇਰ ਕਰ। ਤਾਂ ਗੁਰਪ੍ਰੀਤ ਗੋ- ਗੋਪੀ ਜੋ ਹੈ, ਉਹਨੇ ਫਿਰੌਤੀ ਦੇ ਪੈਸੇ ਜਿਹੜੇ ਹੈ ਉਹ ਲੈਣ ਵਾਸਤੇ ਬੰਦੇ ਹਾਇਰ ਕੀਤੇ ਤੇ ਇਹ ਮਨਪ੍ਰੀਤ ਸਿੰਘ ਅਤੇ ਸਿਮਰਨਜੀਤ ਸਿੰਘ ਸਿੰਮਾ, ਇਹਨਾਂ ਨੂੰ ਹਾਇਰ ਕੀਤਾ ਗਿਆ ਤੇ ਇਹ ਜਿਹੜੇ ਹੈ ਇਸ ਤਰੀਕੇ ਦੇ ਨਾਲ ਇਹ ਰਲ ਕੇ ਜਿਹੜਾ ਇਹਨਾਂ ਨੇ ਕੰਮ ਕੀਤਾ ਹੈ।
ਤੇ ਸਰ, ਇਹਨਾਂ ਨੇ ਕੋਈ ਵੱਡੇ ਗੈਂਗਸਟਰ ਦਾ ਨਾਮ ਲਿੱਤਾ, ਜਿਸ ਤਰ੍ਹਾਂ ਕੋਈ ਅ, ਅ, ਪਿਛਲੇ ਸਮੇਂ 'ਚ ਫਿਰੌਤੀਆਂ ਮੰਗੀਆਂ ਜਾ ਰਹੀਆਂ, ਬਿਸ਼ਨੋਈ ਜਾਂ ਕੋਈ ਜੱਗੂ ਦੇ ਨਾਮ?
ਨਹੀਂ, ਦੇਖੋ ਜੀ, ਗੱਲ ਇਹ ਹੈ ਕਿ ਇਸ ਬਾਰੇ ਤਾਂ ਕਲੀਅਰ ਹੈ ਕਿ ਇਹਨਾਂ ਨੇ ਵੱਡੇ ਗੈਂਗਸਟਰ ਦੇ ਨਾਂ ਤੇ ਹੀ ਫਿਰੌਤੀਆਂ ਮੰਗੀਆਂ ਨੇ, ਪਰ ਕੁਝ ਕਿਉਂਕਿ ਜਦੋਂ ਉਹਨਾਂ ਨੇ ਫੋਨ ਨਹੀਂ ਚੁੱਕਿਆ ਤਾਂ ਇਸ ਬਾਰੇ ਉਹਨਾਂ ਵੱਲੋਂ ਕੋਈ ਗ- ਇਸ ਤਰੀਕੇ ਦੀ ਗੱਲ ਸਾਹਮਣੇ ਨਹੀਂ ਆਈ। ਸਾਡੀ ਤਫਤੀਸ਼ ਦੇ ਵਿੱਚ ਕਈ ਗੱਲਾਂ ਸਾਹਮਣੇ ਆ ਰਹੀਆਂ ਨੇ ਤੇ ਅਸੀਂ ਜਿਹੜਾ ਜਲਦੀ ਉਹਦੇ ਬਾਰੇ ਦੱਸਾਂਗੇ।
ਸਰ, ਇਹ ਬਾਹਰਲੇ ਨੰਬਰਾਂ ਤੋਂ ਕਾਲ ਕਰਦੇ ਸੀ
ਇਹਦਾ ਲਿੰਕ ਹੈਗੇ ਵੱਡੇ ਗੈਂਗਸਟਰਾਂ ਦੇ ਨਾਲ, ਕੋਈ ਲਿੰਕ ਹੈਗੇ ਇਹਨਾਂ ਦੇ?
ਨਹੀਂ, ਅਜੇ ਤੱਕ ਕੁਝ ਨਹੀਂ ਆਇਆ।
ਸਰ? ਕਾਲ ਜਿਹੜੀ ਕਰਦੇ ਸੀ ਪਹਿਲਾਂ ਅ, ਬਾਹਰਲੇ ਨੰਬਰਾਂ ਤੋਂ ਕਾਲਸ ਆ ਰਹੀਆਂ ਸੀ ਨਾ, ਉਹ ਪਤਾ ਲੱਗਾ ਕਿੱਥੋਂ ਕਾਲ ਕਰਵਾਉਂਦੇ ਸੀ?
ਜੀ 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 ਜੀ।
ਇਹਦਾ ਮਤਲਬ ਇਹਨਾਂ ਦੇ ਬਾਹਰਲੇ ਵੀ ਲਿੰਕ ਹੋਣਗੇ
ਨਹੀਂ, ਇਹਨਾਂ ਦੇ ਕੋਲ ਜੋ ਨੰਬਰ ਹੁੰਦੇ ਆ, WhatsApp ਬਾਹਰਲੇ ਨੰਬਰਾਂ ਤੋਂ ਚੱਲਦੇ ਨੇ।
ਜਾਂ ਐਪ ਵਾਲੇ ਹੋਣਗੇ ਨੰਬਰ।
ਜੀ ਜੀ।
ਸਰ, ਇਹ ਜਿਹੜਾ ਹਥਿਆਰ ਜਿਹੜਾ ਵਰਤਿਆ ਗਿਆ ਆਪਣਾ, ਇਹ ਮਤਲਬ ਇਸ ਕੰਮ ਲਈ ਵਰਤਣਾ ਸੀ ਕਿ ਜਾਂ ਪਹਿਲਾਂ ਵੀ ਛੋਟੇ ਮੋਟੇ ਕਾਂਡ ਇਦਾਂ ਕੀਤੇ ਗਏ?
ਨਹੀਂ, ਇਹ ਸਾਰੀ ਤਫਤੀਸ਼ ਕਰ ਰਹੇ ਹਾਂ ਕਿ ਪਹਿਲਾਂ ਵੀ ਇਹਨਾਂ ਵੱਲੋਂ ਇਸ ਤਰੀਕੇ ਨਾਲ ਕੋਈ, ਕਿਉਂਕਿ ਅਜੇ ਸਾਡੇ ਸਾਹਮਣੇ ਕੋਈ ਇੱਦਾਂ ਦਾ ਫਿਰੌਤੀ ਦਾ ਮਾਮਲਾ ਜਾਂ ਇੱਦਾਂ ਦਾ ਕੋਈ ਮਾਮਲਾ ਨਹੀਂ ਆਇਆ, ਪਰ ਅਸੀਂ ਇਹ ਪੂਰੀ ਜਿਹੜੀ ਹੈ ਤਫਤੀਸ਼ ਕਰ ਰਹੇ ਹਾਂ ਕਿ ਇਹ ਜੋ ਪਿਸਟਲ ਹੈ ਹੋਰ, ਕਿਉਂਕਿ ਅਜੇ ਸਾਡੇ ਕੋਲ ਸਿਮਰ ਜਿਹੜਾ ਹੈ ਸਿਮਰਜੀਤ ਸਿੰਮਾ ਤੇ ਰਮਨਦੀਪ ਸਿੰਘ ਰਮਾ, ਇਹ ਅਜੇ ਫਰਾਰ ਨੇ। ਉਹਨਾਂ ਦੀ ਜਦੋਂ ਅਰੈਸਟ ਹੁੰਦੀ ਹੈ ਤਾਂ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਇਹ ਗੱਲ ਸਾਰੀ ਦੀ ਸਾਰੀ ਕਲੀਅਰ ਹੋ ਜਾਏਗੀ।